ਡੀਅਰ ਸਟੂਡੈਂਟਸ, ਸਵਾਗਤ ਹੈ ਤੁਹਾਡਾ ਅੱਜ ਦੀ ਕਲਾਸ ਦੇ ਵਿੱਚ। ਰਿਵੀਜ਼ਨ ਕਲਾਸ ਹੈ ਇਹ। ਅੱਜ ਦਾ ਟੌਪਿਕ ਹੈ ਭਾਰਤ ਅਤੇ ਸੰਯੁਕਤ ਰਾਸ਼ਟਰ। ਸਭ ਤੋਂ ਪਹਿਲਾਂ ਆਪਾਂ ਨੂੰ ਪਤਾ ਹੈ ਆਪਣਾ ਦੇਸ਼ ਭਾਰਤ ਹੈ, ਤੇ ਸੰਯੁਕਤ ਰਾਸ਼ਟਰ ਕੀ ਹੈ? ਸੰਯੁਕਤ ਰਾਸ਼ਟਰ ਬਹੁਤ ਵੱਡਾ ਮਹਾਨ ਸੰਗਠਨ ਹੈ, ਪੂਰੀ ਦੁਨੀਆ ਦੇ ਦੇਸ਼ਾਂ ਦਾ ਸੰਗਠਨ ਹੈ। ਇਸ ਦੇ ਵਿੱਚ ਇਸ ਵੇਲੇ 193 ਮੈਂਬਰ ਹਨ ਔਰ ਇਹ ਦੁਨੀਆ ਦੇ ਸ਼ਾਂਤੀ ਤੇ ਸੁਰੱਖਿਆ ਲਈ ਯਤਨਸ਼ੀਲ ਹੈ। ਇਸ ਦੀ ਸਥਾਪਨਾ 24 ਅਕਤੂਬਰ 1945 ਨੂੰ ਹੋਈ ਸੀ। ਇਸ ਦਾ ਮੁੱਖ ਉਦੇਸ਼ ਹੈ ਅੰਤਰਰਾਸ਼ਟਰੀ ਸ਼ਾਂਤੀ ਤੇ ਸੁਰੱਖਿਆ ਸਥਾਪਿਤ ਕਰਨਾ, ਯੁੱਧ ਰੋਕਣਾ, ਯੁੱਧ ਰੋਕਣ ਲਈ ਠੋਸ ਕਦਮ ਚੱਕਣਾ, ਰਾਸ਼ਟਰ ਵਿੱਚ ਸਮਾਨਤਾ ਦੇ ਆਧਾਰ ਤੇ ਮਿੱਤਰਤਾ ਪੂਰਵਕ ਸੰਬੰਧ ਸਥਾਪਿਤ ਕਰਨਾ, ਅੰਤਰਰਾਸ਼ਟਰੀ ਪੱਧਰ ਤੇ ਰਾਜਨੀਤਿਕ, ਆਰਥਿਕ, ਸਮਾਜਿਕ, ਸੱਭਿਆਚਾਰਕ ਤੇ ਮਨੁੱਖੀ ਸਮੱਸਿਆਵਾਂ ਨੂੰ ਹੱਲ ਕਰਨਾ, ਰਾਸ਼ਟਰਾਂ ਵਿੱਚ ਆਪਸੀ ਸਹਿਯੋਗ ਨੂੰ ਬੜ੍ਹਾਵਾ ਦੇਣਾ, ਮਨੁੱਖੀ ਅਧਿਕਾਰਾਂ ਅਤੇ ਮੌਲਿਕ ਸੁਤੰਤਰਤਾ ਦਾ ਸਨਮਾਨ ਕਰਨਾ, ਸਨਮਾਨ ਵਧਾਉਣਾ। ਇਹ ਕੰਮ, ਇਹਦੇ ਅਲੱਗ-ਅਲੱਗ ਅੰਗ ਹਨ। ਇਸ ਦੇ ਅੰਗ ਹਨ ਮਹਾਸਭਾ, ਜਿਸ ਨੂੰ ਜਨਰਲ ਅਸੈਂਬਲੀ ਕਿਹਾ ਜਾਂਦਾ ਇੰਗਲਿਸ਼ 'ਚ, ਸੁਰੱਖਿਆ ਪਰਿਸ਼ਦ, ਜਿਸ ਨੂੰ ਇੰਗਲਿਸ਼ 'ਚ ਸਿਕਿਉਰਿਟੀ ਕਾਉਂਸਲ ਕਿਹਾ ਜਾਂਦਾ ਹੈ, ਆਰਥਿਕ ਅਤੇ ਸਮਾਜਿਕ ਪਰਿਸ਼ਦ, ਇਕਨੋਮਿਕ ਐਂਡ ਸੋਸ਼ਲ ਕੌਂਸਲ, ਅਮਾਨਤੀ ਪਰਿਸ਼ਦ, ਜਿਸ ਨੂੰ ਟਰਸਟੀਸ਼ਿਪ ਕੌਂਸਲ ਕਿਹਾ ਜਾਂਦਾ ਹੈ, ਐਂਡ ਅੰਤਰਰਾਸ਼ਟਰੀ ਅਦਾਲਤ, ਜਿਸ ਨੂੰ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਕਿਹਾ ਜਾਂਦਾ ਹੈ, ਤੇ ਛੇਵਾਂ ਸੈਕਟਰੀਏਟ ਹੈ, ਜਿਸ ਨੂੰ ਕਿ ਸਕੱਤਰੇਤ ਕਿਹਾ ਜਾਂਦਾ ਪੰਜਾਬੀ 'ਚ। ਤੇ ਇਹ ਹੈ ਇਹਨਾਂ ਦੇ ਰਾਹੀਂ, ਇਸ ਦੇ ਨਾਲ ਕੁਝ ਇਸ ਦੀਆਂ ਮੁੱਖ ਏਜੰਸੀਆਂ ਹੈਗੀਆਂ, ਸਪੈਸ਼ਲਾਈਜ਼ਡ ਏਜੰਸੀਜ਼ ਹੈ, ਜਿਹਦੇ ਥਰੂ ਇਹ ਕੰਮ ਕਰਦੀ ਹੈ। ਅਲੱਗ-ਅਲੱਗ ਖੇਤਰਾਂ ਦੀ ਏਜੰਸੀਜ਼ ਹੈ, ਜਿਵੇਂ ਕਿ ILO, international labour organisation, ਸੰਯੁਕਤ ਰਾਸ਼ਟਰ ਸੁਰੱਖਿਆ ਵਿਗਿਆਨ ਅਤੇ ਸੱਭਿਆਚਾਰਕ ਸੰਗਠਨ, ਯਾਨੀ ਕਿ UNESCO, United Nations Educational, Scientific and Cultural Organization, WHO, World Health Organization, Food and Agriculture Organization, International Bank of Reconstruction and Development and International Monetary Fund। ਇਹ ਸਾਰੇ ਇਸ ਦੇ ਸਪੈਸ਼ਲਾਈਜ਼ਡ ਏਜੰਸੀਜ਼ ਹੈਗੇ ਨੇ, ਜਿਨ੍ਹਾਂ ਦੇ ਥਰੂ UN ਯਾਨੀ ਕਿ ਸੰਯੁਕਤ ਰਾਸ਼ਟਰ ਕੰਮ ਕਰਦਾ ਹੈ। ਤੇ ਚਲੋ ਇਹਦੇ ਪ੍ਰਸ਼ਨ ਉੱਤਰ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਇੱਕ ਨੰਬਰ ਵਾਲੇ ਪ੍ਰਸ਼ਨ ਉੱਤਰ ਤੋਂ ਸ਼ੁਰੂਆਤ ਹੈ ਔਰ ਸ਼ੁਰੂ ਕਰਦੇ ਹਾਂ। ਸੈਨ ਫਰਾਂਸਿਸਕੋ ਕਿਹੜੇ ਦੇਸ਼ ਵਿੱਚ ਸਥਿਤ ਹੈ? ਤੇ ਇਹ ਅਮਰੀਕਾ ਦੇ ਦੇਸ਼ ਵਿੱਚ ਸਥਿਤ ਹੈ। ਯਾਦ ਰੱਖਣਾ, ਸੈਨ ਫਰਾਂਸਿਸਕੋ ਅਮਰੀਕਾ ਦੇਸ਼ ਵਿੱਚ ਸਥਿਤ ਹੈ, ਅਮਰੀਕਾ 'ਚ। 1914 ਵਿੱਚ ਪਹਿਲਾ ਵਿਸ਼ਵ ਯੁੱਧ ਤੋਂ ਬਾਅਦ ਕਿਹੜੀ ਸੰਸਥਾ ਹੋਂਦ ਵਿੱਚ ਆਈ? ਤੇ ਇਹ ਰਾਸ਼ਟਰ ਸੰਘ ਹੋਂਦ ਵਿੱਚ ਆਇਆ ਸੀ, ਰਾਸ਼ਟਰ ਸੰਘ। ਦੂਜੇ ਵਿਸ਼ਵ ਯੁੱਧ ਕਦੋਂ ਹੋਇਆ? ਦੂਜਾ ਵਿਸ਼ਵ ਯੁੱਧ ਇਹ ਹੋਇਆ ਹੈ 1900 ਆਲਮੋਸਟ 45 46 ਤੱਕ ਖਤਮ ਹੋਇਆ ਸੀ ਜਾ ਕੇ, 40 ਤੋਂ ਲੈ ਕੇ। ਇਹਨਾਂ ਆਪਸ਼ਨ ਦੇ ਅਕੋਰਡਿੰਗ ਤੁਸੀਂ ਦੇਖੋਗੇ ਤੇ ਥੋੜ੍ਹਾ ਜਿਹਾ ਗੜਬੜ ਹੋ ਜਾਏਗਾ, ਤੇ 1947 ਨੇੜੇ ਤੇੜੇ ਦਾ ਪੈਂਦਾ ਇਹਦੇ 'ਚ। ਤੇ ਤੁਸੀਂ ਇਹਦੇ ਬਾਰੇ ਲਿਖ ਸਕਦੇ ਹੋ ਕਿ ਇਹ 1947 ਤੱਕ ਸ਼ੁਰੂ ਹੋਇਆ ਹੈ, ਇਸ ਤੋਂ ਖਤਮ ਹੋਇਆ ਜਾ ਕੇ, ਪਰ ਇਹ 1939 ਤੋਂ ਹੀ ਸ਼ੁਰੂ ਹੋਇਆ ਸੀਗਾ, 45 ਦੇ ਵਿੱਚ ਆਪਣਾ ਸੰਯੁਕਤ ਰਾਸ਼ਟਰ ਬਣਿਆ। ਤੇ ਅੱਗੇ ਚੱਲਦੇ ਹਾਂ। ਭਾਰਤ ਸੰਯੁਕਤ ਰਾਸ਼ਟਰ ਦੇ ਮੁੱਢਲੇ ਮੈਂਬਰਾਂ ਵਿੱਚੋਂ ਦੇਸ਼ ਹੈ, ਸਹੀ ਹੈ ਜਾਂ ਗਲਤ? ਸਹੀ ਹੈ। ਭਾਰਤ ਉਹਨਾਂ ਮੁੱਢਲੇ ਦੇਸ਼ਾਂ ਵਿੱਚ ਸੀ ਜਿਨ੍ਹਾਂ ਨੇ ਸ਼ੁਰੂਆਤ ਦੇ ਵਿੱਚ ਇਸ ਨੂੰ ਸਾਈਨ ਕੀਤਾ ਸੀਗਾ, ਰਾਈਟ। ਭਾਰਤ ਮੁੱਢਲੇ ਮੈਂਬਰਾਂ 'ਚ ਸੀਗਾ, ਰਾਈਟ। ਪਹਿਲਾ 51 ਜਿਹੜੇ ਦੇਸ਼ਾਂ ਨੇ ਸਾਈਨ ਕੀਤਾ ਸੀਗਾ ਇਸ ਚਾਰਟਰ ਤੇ, ਭਾਰਤ ਵਿੱਚ ਸੀ ਉਹਨਾਂ 'ਚ। ਸੰਯੁਕਤ ਰਾਸ਼ਟਰ ਦੇ 5 ਅੰਗ ਹਨ, ਇਹ ਗਲਤ ਹੈ। ਸੰਯੁਕਤ ਰਾਸ਼ਟਰ ਦੇ 6 ਅੰਗ ਹਨ। 6 ਅੰਗਾਂ ਦੇ ਨਾਮ ਮੈਂ ਦੱਸੇ, ਦੁਬਾਰਾ ਦੱਸ ਦਿੰਦਾ ਵਾਂ। 6 ਅੰਗਾਂ ਦੇ ਨਾਮ: ਮਹਾਸਭਾ, ਸੁਰੱਖਿਆ ਪਰਿਸ਼ਦ, ਆਰਥਿਕ ਅਤੇ ਸਮਾਜਿਕ ਪਰਿਸ਼ਦ, ਅਮਾਨਤੀ ਪਰਿਸ਼ਦ, ਅੰਤਰਰਾਸ਼ਟਰੀ ਅਦਾਲਤ ਤੇ ਸਕੱਤਰੇਤ। ਵਰਤਮਾਨ ਸਮੇਂ ਸੰਯੁਕਤ ਰਾਸ਼ਟਰ ਦੇ 100 ਮੈਂਬਰ ਹਨ 193। ਜੇ 192 ਵੀ ਲਿਖਦਾ ਕੋਈ ਤੇ ਉਹ ਵੀ ਸਹੀ ਹੈ, ਕਿਉਂਕਿ ਪਹਿਲਾਂ 192 ਸਨ, ਇੱਕ ਦੇਸ਼ ਹੋਰ ਵਧਿਆ ਹੈ। ਅਮਰੀਕਾ, ਬਰਤਾਨੀਆ, ਰੂਸ, ਚੀਨ ਡੈਸ਼ ਸੁਰੱਖਿਆ ਪਰਿਸ਼ਦ ਦੇ ਸਥਾਈ ਮੈਂਬਰ। ਅਮਰੀਕਾ, ਬਰਤਾਨੀਆ, ਰੂਸ, ਚੀਨ ਤੇ ਫਰਾਂਸ, ਇੱਕ ਹੋਰ ਫਰਾਂਸ, ਠੀਕ ਹੈ। ਅੱਗੇ ਚੱਲਦੇ ਹਾਂ। ਕੀ ਭਾਰਤ ਹਰ ਇੱਕ ਦੇਸ਼ ਨੂੰ ਸੰਯੁਕਤ ਰਾਸ਼ਟਰ ਦਾ ਮੈਂਬਰ ਬਣਾਏ ਜਾਣ ਦੇ ਹੱਕ ਵਿੱਚ ਹੈ? ਤੇ ਹਾਂ, ਭਾਰਤ ਹਰ ਇੱਕ ਦੇਸ਼ ਨੂੰ ਸੰਯੁਕਤ ਰਾਸ਼ਟਰ ਦਾ ਮੈਂਬਰ ਬਣਾਏ ਜਾਣ ਦੇ ਹੱਕ ਵਿੱਚ ਹੈ। ਨਿਸ਼ਸਤਰੀਕਰਨ ਤੋਂ ਤੁਹਾਡਾ ਕੀ ਭਾਵ ਹੈ? ਵੱਧ ਰਹੀ ਹਥਿਆਰ ਦੀ ਦੌੜ ਅਤੇ ਵਿਸ਼ੇਸ਼ ਕਰਕੇ ਪਰਮਾਣੂ ਹਥਿਆਰ ਦੀ ਦੌੜ ਨੂੰ ਸੀਮਿਤ ਕਰਨਾ ਨਿਸ਼ਸਤਰੀਕਰਨ ਹੈ, ਤੇ ਨਵੇਂ ਹਥਿਆਰ ਨਾ ਬਣਨ ਇਹ ਵੀ ਨਿਸ਼ਸਤਰੀਕਰਨ ਹੈ। ਭਾਰਤ ਦਾ ਸੰਯੁਕਤ ਰਾਸ਼ਟਰ ਨੂੰ ਕੋਈ ਵਿੱਤੀ ਯੋਗਦਾਨ ਨਹੀਂ ਹੈ, ਗਲਤ ਹੈ। ਭਾਰਤ ਵਿੱਤੀ ਯੋਗਦਾਨ ਵੀ ਕਰਦਾ ਸੰਯੁਕਤ ਰਾਸ਼ਟਰ ਨੂੰ। ਸਾਮਵਾਦੀ ਚੀਨ ਦੇ ਸੰਯੁਕਤ ਰਾਸ਼ਟਰ ਦਾ ਮੈਂਬਰ ਬਣਾਏ ਜਾਣ ਵਿੱਚ ਭਾਰਤ ਦੁਆਰਾ ਵਿਸ਼ੇਸ਼ ਭੂਮਿਕਾ ਨਿਭਾਈ ਗਈ ਸੀ, ਇਹ ਸਹੀ ਹੈ, ਠੀਕ ਹੈ। ਫਰਾਂਸ ਸੁਰੱਖਿਆ ਪਰਿਸ਼ਦ ਦਾ ਸਥਾਈ ਮੈਂਬਰ ਹੈ, ਪਰਮਾਨੈਂਟ ਮੈਂਬਰ ਇੱਥੇ ਆ ਜਾਏਗਾ, ਸਥਾਈ ਮੈਂਬਰ। ਮਹਾਸਭਾ ਵਿੱਚ ਵਿਸ਼ਵ ਡੈਸ਼ ਵੀ ਕਿਹਾ ਜਾਂਦਾ, ਮਹਾਸਭਾ ਨੂੰ ਵਿਸ਼ਵ ਵਿਧਾਨ ਪਾਲਿਕਾ ਵੀ ਕਿਹਾ ਜਾਂਦਾ ਹੈ, ਵਰਲਡ ਲੈਜਿਸਲੇਚਰ। ਹੇਠ ਲਿਖੇ ਵਿੱਚੋਂ ਕਿਹੜੀ ਨੀਤੀ ਦਾ ਭਾਰਤ ਸਮਰਥਨ ਨਹੀਂ ਕਰਦਾ? ਅੰਤਰਰਾਸ਼ਟਰੀ ਵਿਵਾਦਾਂ ਨੂੰ ਸ਼ਾਂਤੀਪੂਰਵਕ ਹੱਲ ਕਰਨ ਦਾ ਸਮਰਥਨ ਕਰਦਾ ਹੈ, ਸਾਮਰਾਜਵਾਦ ਤੇ ਉਪਨਿਵੇਸ਼ਵਾਦ ਦਾ ਵਿਰੋਧ ਕਰਦਾ ਹੈ, ਇਹ ਵੀ ਸਹੀ ਹੈ। ਨਸਲਵਾਦ ਤੇ ਰੰਗ ਭੇਦ ਦੀ ਨੀਤੀ ਦਾ ਸਮਰਥਨ ਨਹੀਂ ਕਰਦਾ ਹੈ ਭਾਰਤ, ਇਹ ਗਲਤ ਹੈ। ਸਮਰਥਨ ਅੰਤਰਰਾਸ਼ਟਰੀ ਸਹਿਯੋਗ ਦਾ ਵਿਕਾਸ ਦੇ ਵਿੱਚ ਕਰਦਾ ਹੈ। ਤੇ ਇਹ ਸੀ ਇਹਦਾ ਆਨਸਰ ਹੈ ਇਸ ਦਾ, ਨਸਲਵਾਦ ਵਾਲਾ। ਅੱਗੇ, ਸੁਰੱਖਿਆ ਪਰਿਸ਼ਦ ਦੇ ਸਥਾਈ ਮੈਂਬਰ ਕਿਹੜੇ ਦੇਸ਼ ਹਨ? ਫਰਾਂਸ ਹੈ, ਚੀਨ ਹੈ, ਰੂਸ ਹੈ, ਜਰਮਨੀ ਨਹੀਂ ਹੈ। ਤੇ ਇੱਥੇ ਆਉਣਾ ਚਾਹੀਦਾ ਕਿਹੜਾ ਦੇਸ਼ ਨਹੀਂ ਹੈ, ਤੇ ਇਹ ਜਰਮਨੀ ਆਉਣਾ ਚਾਹੀਦਾ ਸੀ ਆਨਸਰ ਇਹਦਾ, ਯਾਦ ਰੱਖਿਓ, ਰਾਈਟ। ਇਹ ਸਨ ਇਸ ਚੈਪਟਰ ਦੇ ਮੁੱਖ ਪ੍ਰਸ਼ਨ ਉੱਤਰ। ਇਸ ਦੇ ਰਿਲੇਟਡ ਹੋਰ ਪ੍ਰਸ਼ਨ ਉੱਤਰ ਦੇ ਵਿੱਚ ਕਿਸੇ ਵਿੱਚ ਡਾਊਟ ਹੈ ਤਾਂ ਤੁਸੀਂ ਪੁੱਛ ਸਕਦੇ ਹੋ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਰਾਈਟ। ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। Till then, take care, bye bye, thank you.